ਤੌਰ ਤੇ ਉੱਥੇ ਮੀਟਿੰਗ ਹੋਣੀ ਹੈ ਤੇ ਉਸ ਤੋਂ ਬਾਅਦ ਪੁੱਛ ਪੜਤਾਲ ਵੀ ਕੀਤੀ ਜਾਏਗੀ ਕਿ ਆਖਿਰਕਾਰ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਉਹ ਨੌਜਵਾਨ ਨੇ ਉਹ ਅਮਰੀਕਾ ਪਹੁੰਚੇ। ਤੁਸੀਂ ਦੇਖੋ, ਦੂਰ ਦੂਰ ਤੱਕ Punjab ਪੁਲਿਸ ਦੀ ਗੱਡੀਆਂ ਤੇ ਇਹ ਬੰਦੇ ਤੁਸੀਂ ਕਹਿਣਾ ਵੀ ਇਹ ਲੰਘਾ ਦਿਓ, ਲੰਘਾ ਦਿਓ। ਤੁਸੀਂ ਜੋ ਕਹੋਗੇ ਕੋਈ ਬੰਦਾ ਇੱਥੋਂ ਨਹੀਂ ਜਾਏਗਾ, ਕੋਈ ਵੀ ਮੀਟਿੰਗ ਮੀਟਿੰਗ ਸਿੰਪਲ ਜਿਹੜਾ ਜਾਣ ਦਾ ਰਸਤਾ ਹੈ ਉਸ ਨੂੰ ਬੰਦ ਜਿਹੜਾ ਹੈ ਆਉਂਦੇ ਨੇ ਉਹਨਾਂ ਨੂੰ ਇਸ ਰਸਤੇ ਤੋਂ ਕੱਢਿਆ ਜਾ ਰਿਹਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭਾਰਤ ਸਰਕਾਰ ਦੀਆਂ ਗੱਡੀਆਂ ਇਸ ਵੇਲੇ ਇੱਥੇ ਪਹੁੰਚ ਚੁੱਕੀਆਂ ਨੇ। ਤਾਂ ਤੁਸੀਂ ਵੇਖੋ ਕਿ ਇਹਦੇ ਵਿੱਚ ਅ, ਜਿਹੜਾ ਹੈ ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਅਧਿਕਾਰੀ ਨੇ ਉਹ ਆਏ ਨੇ ਔਰ ਉਹ ਬਕਾਇਦਾ ਤੌਰ ਦੇ ਉੱਤੇ ਜਿਹੜਾ ਹੈ ਅ, ਉੱਥੇ ਜਿਹੜੇ ਗੱਲਬਾਤ ਕਰਨਗੇ। ਤਸਵੀਰ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਇਸ ਵੇਲੇ ਜਿਹੜਾ ਹੈ ਇਹ ਇਹ ਇੱਕ ਕਾਫਲਾ ਜਿਹੜਾ ਹੈ ਖਾਸ ਤੌਰ ਤੇ ਜਾ ਰਿਹਾ ਹੈ ਔਰ ਤੁਹਾਨੂੰ ਦੱਸਣਾ ਚਾਹਾਂਗੇ, ਸਾਰੇ ਲੋਕ ਜਿਹੜੇ ਨੇ ਉਹ ਅਲੱਗ-ਅਲੱਗ ਮੰਤਰਾਲਿਆਂ ਦੇ ਨਾਲ ਜੁੜੇ ਨੇ, ਖਾਸ ਕਰਕੇ ਭਾਰਤ ਸਰਕਾਰ ਦੇ ਨਾਲ ਜੁੜੇ ਨੇ ਔਰ ਭਾਰਤ ਸਰਕਾਰ ਦੇ ਜਿਹੜੇ ਲੋਕ ਨੇ ਉਹ ਇੱਥੇ ਇੱਥੇ ਜਿਹੜੀ ਗੱਲਬਾਤ ਕਰਨਗੇ। ਔਰ ਤੁਸੀਂ ਵੇਖੋ ਕਿ ਸਾਰਿਆਂ ਨੂੰ ਅ, ਜਿਹੜੇ ਜਾ ਰਹੇ ਨੇ ਔਰ ਲਗਾਤਾਰ ਉੱਥੇ ਇੱਕ ਵੱਡੀ meeting Ministry of Home Affairs ਅਤੇ ਅ, ਦੂਸਰਾ ਜਿਹੜਾ ਹੈ ਉਹ ਭਾਰਤ ਸਰਕਾਰ ਦੇ ਜਿਹੜੇ ਅਧਿਕਾਰੀ ਆ, ਅਮਰੀਕਾ ਤੋਂ ਕੁਝ ਆਫੀਸ਼ੀਅਲਸ ਆ ਰਹੇ ਨੇ। ਅਮਰੀਕਾ ਦੇ ਆਫੀਸ਼ੀਅਲ ਇਸ ਕਰਕੇ ਆ ਰਹੇ ਨੇ ਕਿਉਂਕਿ ਜਿਹੜੇ ਲੋਕਾਂ ਨੂੰ ਹੈਂਡਓਵਰ ਕਰਨਾ ਹੈ ਉਹ ਅ, ਜਿਹੜੇ ਲੋਕ ਉਹ ਕੌਣ ਨੇ ਔਰ ਉਹਨਾਂ ਨਾਲ ਬਕਾਇਦਾ ਤੌਰ ਦੇ ਉੱਤੇ ਇੱਕ ਮੀਟਿੰਗ ਹੋਏਗੀ। ਔਰ ਤੁਸੀਂ ਦੇਖੋਗੇ ਦੂਰ ਗੱਡੀਆਂ ਤੁਸੀਂ ਵੇਖੋ ਜਾਂਦੀਆਂ ਨਜ਼ਰ ਆ ਰਹੀਆਂ।
ਲੈ ਕੇ ਆਓ ਤਾਂ ਤੁਸੀਂ ਤੁਹਾਨੂੰ ਕੋਈ ਨਹੀਂ ਕੱਢੇਗਾ, ਤੁਹਾਡੇ ਕੋਲ ਵੈਲਿਡ ਵੀਜ਼ਾ, ਉਹ ਇੱਕ ਨੰਬਰ ਦੇ ਵਿੱਚ ਹੈ। ਪਰ ਜੇ ਕੋਈ ਵਿਅਕਤੀ ਕੋਈ ਅ, ਕਿਸੇ ਹੋਰ ਬਾਰਡਰ ਤੇ ਰਾਹੀਂ ਚਲਾ ਗਿਆ, ਮੈਕਸੀਕੋ ਤੇ ਰਾਹੀਂ ਚਲਾ ਗਿਆ, ਜਾਂ ਫਿਰ ਕੋਈ ਸਾਫ਼ ਤੌਰ ਤੇ ਸੁਨੇਹਾ ਕਿ ਉਹਨਾਂ ਦੀ ਐਂਟਰੀ ਹੋਣੀ ਹੈ ਤੇ ਜਿਹੜੇ ਉੱਥੇ ਵੜੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਣਾ, ਚਾਹੇ ਉਹ ਜਹਾਜ਼ ਚੜ੍ਹਾ ਕੇ ਉੱਥੋਂ ਇੰਡੀਆ ਭੇਜੇ ਜਾ ਰਹੇ ਆ, ਇਹੀ ਰਸਤਾ। ਔਰ ਦੂਜੀ ਗੱਲ ਦੇਖੋ, ਸਾਫ਼ ਜਿਹੀ ਗੱਲ ਹੈ ਕਿ ਟਰੰਪ ਦੇ ਆਉਣ ਤੋਂ ਪਹਿਲਾਂ ਹੀ ਸਾਫ਼ ਤੌਰ ਤੇ ਕਿਹਾ ਜਾ ਰਿਹਾ ਸੀ ਕਿ ਜਦੋਂ ਟਰੰਪ ਅਹ, ਆਉਂਦੇ ਨੇ ਦੁਬਾਰਾ ਤਾਂ ਉਹਨਾਂ ਨੇ ਇਸ ਤਰ੍ਹਾਂ ਦੇ ਫੈਸਲੇ ਲੈਣੇ ਨੇ, ਪਰ ਫੈਸਲਾ ਐਤਕੀ ਲਿਆ। ਪਹਿਲਾਂ ਵੀ ਉਹ ਇਲੀਗਲ ਜਿਹੜੇ ਅਹ, ਉੱਥੇ ਪਹੁੰਚਦੇ ਨੇ ਉਹਨਾਂ ਦੇ ਖਿਲਾਫ ਸਖਤ ਸੀ, ਪਰ ਇੰਨੀ ਜਲਦੀ ਦੇਖੋ ਪਾਵਰ ਦੇ ਵਿੱਚ ਆਉਂਦੇ ਹੀ, ਕਾਰਜਕਾਲ ਸੰਭਾਲਦੇ ਹੀ, ਆਉਂਦੇ ਹੀ ਸਿੱਧੇ ਆਰਡਰ ਕਰਦੇ ਨੇ ਔਰ ਕੋਈ ਅਪੀਲ ਨਹੀਂ, ਦਲੀਲ ਨਹੀਂ। ਅਸੀਂ ਇੱਕ ਫਿਲਮ ਦੇ ਵਿੱਚ ਅਸੀਂ ਇਦਾਂ ਦੇ ਡਾਇਲੋਗ ਜ਼ਰੂਰ ਸੁਣੇ ਆ, ਪਰ ਇੱਥੇ ਉਹ ਜ਼ਰੂਰ ਔਰ ਤਾਂ ਉਹਨਾਂ ਨੂੰ ਜਹਾਜ਼ ਚੜਾ ਕੇ ਵਾਪਸ ਬੁਲਾ ਕੇ
ਉਹ ਤਾਂ ਮੈਂ ਵੇਚ ਕੇ ਖਾ ਲਿਆ ਜੀ। ਇਹ ਬੜਾ ਮੇਰਾ ਭਾਪਾ ਕਰੂਗਾ ਦੱਸ, ਜਿਹਦਾ ਮੈਂ ਮੁੰਡਾ ਮੈਂ ਹੁਣ।
ਅਮਰੀਕਾ ਦੇ ਲੋਕ ਵੀ
ਲੈ ਕੇ ਆਓ ਤਾਂ ਤੁਸੀਂ ਤੁਹਾਨੂੰ ਕੋਈ ਨਹੀਂ ਕੱਢੇਗਾ, ਤੁਹਾਡੇ ਕੋਲੇ ਵੈਲਿਡ ਵੀਜ਼ਾ, ਉਹ ਇੱਕ ਨੰਬਰ ਦੇ ਵਿੱਚ ਆ। ਪਰ ਜੇ ਕੋਈ ਵਿਅਕਤੀ ਕੋਈ ਅ, ਕਿਸੇ ਹੋਰ ਬਾਰਡਰ ਤੇ ਰਾਹੀਂ ਚਲਾ ਗਿਆ, ਮੈਕਸੀਕੋ ਤੇ ਰਾਹੀਂ ਚਲਾ ਗਿਆ, ਜਾਂ ਫਿਰ ਕੋਈ ਸਾਫ਼ ਤੌਰ ਤੇ ਸੁਨੇਹਾ ਕਿ ਉਹਨਾਂ ਦੀ ਐਂਟਰੀ ਨਹੀਂ ਹੈ ਤੇ ਜਿਹੜੇ ਉੱਥੇ ਵੜੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਣਾ, ਚਾਹੇ ਉਹ ਜਹਾਜ਼ ਚੜ੍ਹਾ ਕੇ ਤੁਹਾਨੂੰ ਇੰਡੀਆ ਭੇਜਣ ਵਾਲੇ ਆ, ਇਹ ਰਸਤਾ ਔਰ ਦੂਜੀ ਗੱਲ, ਦੇਖੋ, ਸਾਫ਼ ਦੀ ਗੱਲ ਹੈ ਕਿ ਟਰੰਪ ਦੇ ਆਉਣ ਤੋਂ ਪਹਿਲਾਂ ਹੀ ਸਾਫ਼ ਤੌਰ ਤੇ ਕਿਹਾ ਜਾ ਰਿਹਾ ਸੀ ਕਿ ਜਦੋਂ ਟਰੰਪ ਅ, ਆਉਂਦੇ ਨੇ ਦੁਬਾਰਾ ਤਾਂ ਉਹਨਾਂ ਨੇ ਇਸ ਤਰ੍ਹਾਂ ਦੇ ਫੈਸਲੇ ਲੈਣੇ ਆ, ਪਰ ਫੈਸਲਾ ਐਤਕੀ ਲਿਆ। ਪਹਿਲਾਂ ਵੀ ਉਹ ਇਲੀਗਲ ਜਿਹੜੇ ਅ, ਉੱਥੇ ਪਹੁੰਚਦੇ ਨੇ ਉਹਨਾਂ ਦੇ ਖਿਲਾਫ ਸਖਤ ਸੀ, ਪਰ ਇੰਨੀ ਜਲਦੀ ਦੇਖੋ ਪਾਵਰ ਦੇ ਵਿੱਚ ਆਉਂਦੇ ਹੀ, ਕਾਰਜਕਾਲ ਸੰਭਾਲਦੇ ਹੀ, ਆਉਂਦੇ ਹੀ ਸਿੱਧੇ ਆਰਡਰ ਕਰਦੇ ਨੇ ਔਰ ਕੋਈ ਅਪੀਲ ਨਹੀਂ, ਦਲੀਲ ਨਹੀਂ। ਅਸੀਂ ਇੱਕ ਫਿਲਮ ਦੇ ਵਿੱਚ ਅਸੀਂ ਇਦਾਂ ਦੇ ਡਾਇਲੌਗ ਜ਼ਰੂਰ ਸੁਣੇ ਆ, ਪਰ ਇੱਥੇ ਉਹ ਸ਼ੁਰੂ ਔਰ ਸਿੱਧਾ ਉਹਨਾਂ ਨੂੰ ਜਹਾਜ਼ ਚੜ੍ਹਾ ਕੇ ਵਾਪਸ
ਉਹ ਤਾਂ ਮੈਂ ਵੇਚ ਕੇ ਖਾ ਲਿਆ ਜੀ। ਪੇਮੈਂਟ ਮੇਰਾ ਪਾਪਾ ਕਰੂਗਾ ਦੱਸ, ਜਿਹਦਾ ਮੈਂ ਮੁੰਡਾ ਮੈਂ ਹੁਣ।
ਓਕੇ ਆਪਣਾ।
ਛੋੜ ਕਰੋ, ਛੋੜ ਕਰੋ, ਛੋੜ ਕਰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਕਦੋਂ ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਤੁਹਾਡਾ ਪੁੱਤਰ ਦਾ ਕੀ ਨਾਮ ਹੈ? ਕਦੋਂ ਗਿਆ ਸੀ ਬਾਹਰ?
ਮੈਂ ਅੱਗੇ ਸਾਰਾ ਤੁਹਾਡੇ
ਦੁਬਾਰਾ ਦੱਸ ਦਿਓ।
ਤੁਹਾਡੇ ਅੱਗੇ
ਇੱਕ ਵਾਰੀ ਦੱਸ ਦਿਓ, ਚਲੋ ਤੁਸੀਂ ਦੱਸ ਦਿਓ ਜੀ, ਕਦੋਂ ਗਿਆ ਸੀ ਬਾਹਰ?
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਇਹ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ।
ਕਿੰਨੇ ਦਿਨ ਪਹਿਲਾਂ ਗਿਆ ਸੀ ਉੱਥੋਂ?
ਆਪਣਾ ਨਾਮ ਦੱਸ ਕੇ ਤੇ
ਏਐਸਆਈ ਸੰਜੀਵ ਕੁਮਾਰ।
ਤੇ ਕਿੱਥੇ ਤੁਹਾਡੀ ਡਿਊਟੀ ਤੈਨਾਤ ਹੈ?
ਮੈਂ ਥਾਣਾ ਛੇਹਰਟੇ ਵਿੱਚ ਤੈਨਾਤ ਹਾਂ।
ਤੇ ਇੱਥੇ ਕਿੱਥੇ ਤੁਸੀਂ ਆਏ ਹੋ?
ਇੱਥੇ ਅੱਜ ਜਿਹੜੇ ਬਾਹਰੋਂ ਲੋਕੀ, ਇੱਕ ਜਹਾਜ਼ ਆ ਰਿਹਾ ਬਾਹਰੋਂ ਯੂ ਐਸ ਚੋਂ, ਜਿਹੜੇ ਬੱਚੇ ਡਿਪੋਰਟ ਕੀਤੇ ਜਾ ਰਹੇ ਨੇ, ਉਹਨਾਂ ਵਾਸਤੇ ਸਪੈਸ਼ਲ ਇੱਥੇ ਨਾਕਾਬੰਦੀ ਕੀਤੀ ਗਈ ਆ ਤੇ ਇੱਥੇ ਕੋਈ ਅੰਦਰ ਇੱਕ ਮੀਟਿੰਗ ਕੀਤੀ ਜਾਣੀ ਹੈ ਅਫਸਰਾਂ ਦੀ, ਤੇ ਉਹਦੇ ਵਿੱਚ ਜੋ ਵੀ ਗੱਲਬਾਤ ਹੋਣੀ ਆ ਅਫਸਰਾਂ ਨਾਲ ਡਿਸਕਸ ਹੋ ਕੇ, ਤੇ ਇਸ ਗੱਲੋਂ ਇੱਧਰ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ।
ਇਹ ਇਹ ਕਿੰਨੇ ਵਜੇ ਜਾ ਰਿਹਾ, ਕੋਈ ਦੱਸਿਆ ਜੀ?
ਇੱਕ ਕੁ ਵਜੇ ਦਾ ਟਾਈਮ ਹੈ ਜੀ, ਪੱਕਾ ਕਲੀਅਰ ਕੋਈ ਨਹੀਂ।
ਇਹ ਨਾਕਾਬੰਦੀ ਪੱਕੀ ਕਰ ਦਿੱਤੀ, ਕਿਸੇ ਨੂੰ ਜਾਣ ਦਿੱਤਾ ਜਾ ਰਿਹਾ?
ਅਹ ਨਹੀਂ, ਐਸੇ ਕਿਸੇ ਨੂੰ ਵੀ ਬਾਹਰ ਦੇ ਬੰਦੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ। ਅੰਦਰ ਵੱਡੇ ਅਫਸਰ ਹੋਣੇ ਆ ਤੇ ਵੱਡੇ ਅਫਸਰਾਂ ਦੀ ਮੀਟਿੰਗ ਵਗੈਰਾ ਕੀਤੀ ਜਾਣੀ।
ਇਹ ਜਿਹੜੇ ਆ ਰਹੇ ਆ ਉਹਨਾਂ ਦੀ ਪੁੱਛਗਿੱਛ ਵੀ ਕੀਤੀ ਜਾਵੇ ਕਿਤੇ?
ਇਹ ਨਹੀਂ, ਇਹ ਸ਼ਾਇਦ ਪੱਕਾ ਨਹੀਂ, ਮੈਨੂੰ ਨਹੀਂ ਪਤਾ ਇਸ ਬਾਰੇ।
ਤੇ ਕਿੰਨੇ ਬੰਦੇ ਆ ਰਹੇ ਕੁਛ?
ਇੱਕ ਸੌ ਚਾਰ ਬੰਦੇ ਵਹਿਲ ਆ ਰਹੇ ਆ ਜੀ, ਜੋ ਰਿਪੋਰਟ ਟੀਵੀ ਦੇ ਮੁਤਾਬਕ ਪਤਾ ਲੱਗਾ।
ਦੇ ਮੁਤਾਬਕ।
ਤੇ ਤੁਹਾਡੀ ਡਿਊਟੀ ਇੱਥੇ ਤੈਨਾਤ ਹੈ ਜੀ?
ਹਾਂਜੀ।
ਕਿੰਨੀਆਂ ਫੋਰਸ ਦੀਆਂ ਟੀਮਾਂ ਲੱਗੀਆਂ ਹੋਈਆਂ ਜੀ?
ਇਹ ਸਾਰੇ ਅੰਮ੍ਰਿਤਸਰ ਦੀਆਂ ਫੋਰਸ ਦੀਆਂ ਟੀਮਾਂ ਲੱਗੀਆਂ ਹੋਈਆਂ।
ਕਮਿਸ਼ਨਰ ਸਾਹਿਬ ਵੀ ਪਹੁੰਚੇ ਜੀ?
ਨਹੀਂ, ਕਮਿਸ਼ਨਰ ਸਾਹਿਬ ਆ ਰਹੇ ਨੇ, ਪਤਾ ਨਹੀਂ।
ਉੱਚ ਅਧਿਕਾਰੀ ਪਹੁੰਚ ਰਹੇ ਜੀ?
ਉੱਚ ਅਧਿਕਾਰੀ।